ਦਲਸ਼ੇਰ ਮੈਨੂੰ ਕਹਿੰਦਾ ਖਾੜਾ ਕਿਹਦਾ ਲਵਾਈਏ, ਤੇ ਅਸੀਂ ਮੈਂ ਬਾਈ ਦਾ ਖਾੜਾ ਸੁਣ ਕੇ ਆਇਆ ਸੀਗਾ, ਆਹ ਕਰਾਂ ਜਾਂਦੇ। ਦਲਸ਼ੇਰ ਮੈਨੂੰ ਕਹਿੰਦਾ ਖਾੜਾ ਕਿਹਦਾ ਲਵਾਈਏ, ਤੇ ਅਸੀਂ ਮੈਂ ਬਾਈ ਦਾ ਖਾੜਾ ਸੁਣ ਕੇ ਆਇਆ ਸੀਗਾ, ਆਹ ਕਰਾਂ ਜਾਂਦੇ। ਮੈਂ ਕਿਹਾ ਯਾਰ ਜੱਸਾ ਜੱਟ ਲਵਾਉਣਾ, ਤੇ ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖੇ। ਅੱਗੇ ਸਾਡੇ ਮੁਹੱਬਤ ਦਾ ਵੀ ਵਿਆਹ ਆ ਰਿਹਾ ਤੇ ਉੱਥੇ ਵੀ ਜੱਸਾ ਜੱਟ ਆਊਗਾ। ਤੇ ਇਹ ਮੋਹ ਪ੍ਰੇਮ ਦੀਆਂ ਗੱਲਾਂ ਹੁੰਦੀਆਂ। ਤੋ ਸਾਨੂੰ ਅੱਜ ਬਹੁਤ ਸਾਰੇ ਪਰਿਵਾਰ ਨੂੰ ਬਹੁਤ ਚਾਅ ਸਾਡੇ ਛੋਟੇ ਭਰਾ ਦਲਸ਼ੇਰ ਦਾ ਵਿਆਹ। ਪੱਚੀ ਛੱਬੀ ਘੰਟੇ ਫਲਾਈਟ ਤੇ ਆਇਆ newzealand ਤੋਂ, ਜਮੇ ਹੀ ਆਏ, ਥਕਾਨ ਹੀ ਨਹੀਂ ਹੋਈ ਕਿਉਂਕਿ ਖੁਸ਼ੀ ਇੰਨੀ ਸੀਗੀ। ਸੋ ਬਹੁਤ ਬਹੁਤ ਮੁਬਾਰਕਾਂ ਸਾਰੇ ਪਰਿਵਾਰਾਂ ਨੂੰ, ਦੋਨਾਂ ਪਰਿਵਾਰਾਂ ਨੂੰ, ਸਾਰਿਆਂ ਪਰਿਵਾਰਾਂ ਨੂੰ ਹੀ, ਤੇ ਨਾਲ ਹੀ ਜੱਸੇ ਭਰਾ ਨੂੰ। Thank you, ਬਹੁਤ ਬਹੁਤ ਧੰਨਵਾਦ ਵੀਰੇ ਦਾ, ਸਾਡੇ ਲਈ ਟਾਈਮ ਕੱਢਿਆ, ਬਹੁਤ ਬਹੁਤ ਧੰਨਵਾਦ ਵੀਰੇ।
ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਰੁਪਿੰਦਰ ਬਾਈ ਹੋਣੀ ਪੰਜਾਬੀ ਮਾਂ ਬੋਲੀ ਨੂੰ, ਪੰਜਾਬੀ ਜ਼ੁਬਾਨ ਨੂੰ ਬਹੁਤ ਲਗਾਤਾਰ ਉੱਤੇ ਲੈ ਕੇ ਜਾ ਰਹੇ ਆ। ਗਰਾਊਂਡਾਂ ਦੇ ਵਿੱਚ, ਖਾਸ ਕਰਕੇ ਬਾਹਰਲੇ ਮੁਲਕਾਂ 'ਚ ਜਿਹੜੇ ਨਿਆਣੇ ਨੇ, ਬਾਈ ਉਹਨਾਂ ਨੂੰ ਸੁਣਦੇ ਆ। ਅਸੀਂ ਚਾਹੁੰਦੇ ਹਾਂ ਕਿ ਵਾਹਿਗੁਰੂ ਹੋਰ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀ ਬਖਸ਼ੇ। ਬਹੁਤ ਮਿਹਰਬਾਨੀ।